ਦੇਖੋ ਜੀ, ਧਮਕੀਆਂ ਤਾਂ ਮੈਨੂੰ ਬਹੁਤ ਹੀ ਆ ਰਹੀਆਂ। ਧਮਕੀਆਂ ਦੇ ਤਾਂ ਧਮਕੀਆਂ ਤਾਂ ਮੈਨੂੰ ਬਹੁਤ ਹੀ ਆ ਰਹੀਆਂ। ਮੈਂ ਕਿਹਦਾ ਕਿਹਦਾ ਨਾਮ ਲੈ ਕੇ ਦੱਸਾਂ? ਮੇਰੇ ਚਰਿੱਤਰ ਤੇ ਵੀ ਦਾਗ ਬਹੁਤ ਆਏ ਜਾਂਦੇ ਆ, ਬਹੁਤ ਕੁਝ ਮੈਨੂੰ ਮਾੜਾ ਚੰਗਾ ਬੋਲਿਆ ਜਾਂਦਾ, ਪਰ ਮੈਂ ਦੱਸੋ ਹੁਣ ਕੀ ਕਰਾਂ? ਮੈਂ ਮੇਰੇ ਮੋਬਾਈਲ ਦੇ ਵਿੱਚ ਬਹੁਤ ਧਮਕੀਆਂ ਪਈਆਂ ਨੇ, ਜਿਹੜੇ ਵਿੱਚ ਮੈਨੂੰ ਹਰ ਟਾਈਮ ਆਉਂਦੀਆਂ। ਪੰਜ ਦਿਨਾਂ ਦਾ ਮੈਨੂੰ ਟਾਈਮ ਦਿੱਤਾ ਗਿਆ ਵੀ ਪੰਜ ਦਿਨਾਂ ਤੋਂ ਬਾਅਦ ਤਾਂ ਤੂੰ ਦਿਸੇਂਗੀ ਨਹੀਂ, ਨਾ ਤੇਰਾ ਭਰਾ ਦਿਸੂਗਾ। ਜਸਪ੍ਰੀਤ ਸਿੰਘ ਆ ਮੇਰੇ ਭਰਾ ਦਾ ਨਾਮ।
ਠੀਕ ਹੈ ਜੀ।
ਵੀ ਅਸੀਂ ਦੋ ਨੰਬਰ ਦੀ ਪਿਸਟਲ ਨਾਲ ਚੱਕ ਦਿਆਂਗੇ। ਉਹਨਾਂ ਨੇ ਪਹਿਲਾਂ ਵੀ ਬਹੁਤ ਕਾਂਡ ਕੀਤੇ ਹੋਏ ਆ। ਉਹ ਕਹਿੰਦੇ ਸਾਨੂੰ ਕੋਈ ਡਰ ਨਹੀਂ ਗਾ। ਨੇ ਜੀ ਘਰੋਂ ਘਰੀ ਜਾ ਕੇ ਜਿਵੇਂ ਪਤਾਸੇ ਵੰਡੀ ਦੇ ਹੁੰਦੇ ਆ, ਜਿਵੇਂ ਮੈਂ ਕਹਿੰਦੀ ਮਰੇ ਬੰਦੇ ਉੱਤੇ ਖਿੱਲਾਂ ਖਿਲਾਰ ਦਿੰਨੇ ਆਪਾਂ, ਵੀ ਉਹ ਆਪਾਂ ਨੂੰ ਕਿੰਨੀਆਂ ਚੂੜੀਆਂ ਔਖੀਆਂ ਹੋ ਜਾਂਦੀਆਂ, ਤਾਂ ਉਹ ਚੀਜ਼ ਜੀ ਮੇਰੇ ਨਾਲ ਬਣੀ ਆ। ਸਭ ਤੋਂ ਪਹਿਲਾਂ ਮੈਂ ਇਹੀ ਸੋਚਿਆ ਸੀ ਵੀ ਪ੍ਰਸ਼ਾਸਨ ਮੇਰਾ ਸਾਥ ਦੇਊਗਾ, ਮੈਂ ਪ੍ਰਸ਼ਾਸਨ ਨੂੰ ਰੱਬ ਮੰਨਿਆ ਸੀ। ਮੈਂ ਡੀਏ ਕੋਈ ਧਮਕੀਆਂ ਤਾਂ ਮੈਨੂੰ ਬਹੁਤ ਹੀ ਆ ਰਹੀਆਂ। ਧਮਕੀਆਂ ਦੇ ਤਾਂ ਧਮਕੀਆਂ ਤਾਂ ਮੈਨੂੰ ਬਹੁਤ ਹੀ ਆ ਰਹੀਆਂ। ਮੈਂ ਕਿਹਦਾ ਕਿਹਦਾ ਨਾਮ ਲੈ ਕੇ ਦੱਸਾਂ? ਮੇਰੇ ਚਰਿੱਤਰ ਤੇ ਵੀ ਦਾਗ ਬਹੁਤ ਆਏ ਜਾਂਦੇ ਆ, ਬਹੁਤ ਕੁਝ ਮੈਨੂੰ ਮਾੜਾ ਚੰਗਾ ਬੋਲਿਆ ਜਾਂਦਾ, ਪਰ ਮੈਂ ਦੱਸੋ ਹੁਣ ਕੀ ਕਰਾਂ? ਮੈਂ ਸਿੱਧੀ ਜੀ ਗੱਲ ਆ, ਐਸਐਚਓ ਬੂਟਾ ਸਿੰਘ ਜੀ ਕੋਲੇ ਵੀ ਗਈ ਪਹਿਲਾਂ, ਜਦੋਂ ਦੇਖਿਆ ਵੀ ਚਾਰ ਪੰਜ ਮਹੀਨੇ ਹੋ ਗਏ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਮੈਂ ਡਿਪਟੀ ਪ੍ਰਦੀਪ ਕੋਲੇ ਚਲੀ ਗਈ। ਮੈਂ ਕਿਹਾ ਵੀ ਹੁਣ ਸੁਣਵਾਈ ਹੋਊਗੀ, ਉੱਤੇ ਪਹੁੰਚ ਗਏ ਆ, ਫੇਰ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਜੀ ਮੈਂ ਸਿੱਧਾ ਐਸਐਸਪੀ ਅਮਨੀਤ ਕੌਂਡਲ ਕੋਲ ਚਲੀ ਗਈ ਜੀ। ਅਮਨੀਤ ਕੌਂਡਲ ਜੀ ਨੇ ਐਸਪੀਡੀ ਸਾਹਿਬ ਨੂੰ ਮਾਰਕ ਕਰਤੀ ਜੀ। ਐਸਪੀਡੀ ਸਾਹਿਬ ਨੂੰ ਮੈਂ ਬਹੁਤ ਹੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਵੀ ਤੁਸੀਂ ਪਲੀਜ਼ ਸੀਆਈ ਟੂ ਨੂੰ ਕੇਸ ਨਾ ਦਿਓ, ਵੀ ਅਗਲੇ ਮੂੰਹੋਂ ਮੂੰਹ ਕਹਿੰਦੇ ਆ ਵੀ ਅਸੀਂ ਸੀਆਈ ਟੂ ਨੂੰ ਖਰਚਾ ਦਿੰਦੇ ਆ। ਪਰ ਜੀ ਉਹਨਾਂ ਨੇ ਮੇਰੀ ਇੱਕ ਵੀ ਨਹੀਂ ਮੰਨੀ। ਉਹ ਕਹਿੰਦੇ ਵੀ ਨਹੀਂ, ਸੀਆਈ ਟੂ ਤੇ ਵਿਸ਼ਵਾਸ ਕਰਕੇ ਦੇਖ। ਉਹਨਾਂ ਨੇ ਜੀ ਘਰੋਂ ਘਰੀ ਜਾ ਕੇ ਜਿਵੇਂ ਪਤਾਸੇ ਵੰਡੀ ਦੇ ਹੁੰਦੇ ਆ, ਜਿਵੇਂ ਮੈਂ ਕਹਿੰਦੀ ਮਰੇ ਬੰਦੇ ਉੱਤੇ ਖਿੱਲਾਂ ਖਿਲਾਰ ਦਿੰਨੇ ਆਪਾਂ, ਵੀ ਉਹ ਆਪਾਂ ਨੂੰ ਕਿੰਨੀਆਂ ਚੂੜੀਆਂ ਔਖੀਆਂ ਹੋ ਜਾਂਦੀਆਂ, ਤਾਂ ਉਹ ਚੀਜ਼ ਜੀ ਮੇਰੇ ਨਾਲ ਬਣੀ ਆ। ਸਭ ਤੋਂ ਪਹਿਲਾਂ ਮੈਂ ਇਹੀ ਸੋਚਿਆ ਸੀ ਵੀ ਪ੍ਰਸ਼ਾਸਨ ਮੇਰਾ ਸਾਥ ਦੇਊਗਾ, ਮੈਂ ਪ੍ਰਸ਼ਾਸਨ ਨੂੰ ਰੱਬ ਮੰਨਿਆ ਸੀ। ਮੈਂ ਡੀਆਈਜੀ ਕੋਲੇ ਵੀ ਗਈ ਸੀਗੀ। ਉਹਨਾਂ ਨੇ ਜੀ ਉਦੋਂ ਵੀ ਚਾਰ ਚੰਦ ਲਾਤੇ ਜੀ। ਉਹਨਾਂ ਨੇ ਸਿੱਧਾ ਹੀ ਮੇਰਾ ਪਰਮਾਨੇ ਦੇ ਨਾਮ ਹੀ ਚੜਾ ਕੇ ਭੇਜਤਾ ਜੀ।
ਜਿਹੜੇ ਤੁਸੀਂ ਜਿਨ੍ਹਾਂ ਦੀਆਂ ਦਰਖਾਸਤਾਂ ਦਿੱਤੀਆਂ ਨੇ ਪੁਲਿਸ ਪ੍ਰਸ਼ਾਸਨ ਕੋਲੇ, ਕੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ?
ਹਾਂਜੀ। ਨਾ ਜੀ, ਕੋਈ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਨਾਲ ਹੀ ਮਿਲ ਕੇ ਉਹਨਾਂ ਨਾਲ ਹੀ ਖਰਚੇ ਬੰਨ੍ਹ ਲਏ ਤੇ ਮੇਰੇ ਭਰਾ ਦੇ ਉੱਤੇ ਉਲਟਾ ਉਹਨਾਂ ਨੇ ਉਨੱਤੀ ਦਾ ਪਰਚਾ ਕੱਟਤਾ ਵੀ ਇਹਦੇ ਮਤਲਬ ਕਿ ਸੇਕ ਲੱਗੇ। ਹੁਣ ਮੈਨੂੰ ਵੀ ਜੀ ਸ਼ਰੇਆਮ ਅਮਨੀਤ ਕੌਂਡਲ ਨੇ ਕਿਹਾ ਏ, ਐਸਐਸਪੀ ਨੇ, ਵੀ ਜੇ ਮੇਰੇ ਕੋਲ ਦੁਬਾਰੇ ਆਈ ਤਾਂ ਮੈਂ ਤੇਰੇ ਤੇ ਪਰਚਾ ਕੱਟ ਦੂੰਗੀ, ਵੀ ਜੇ ਨਹੀਂ ਤਾਂ ਮਾਨਸਾ ਕੇਸ ਲੈ ਜਾ, ਵੀ ਮੇਰੇ ਹੱਥ ਖੜੇ ਆ।
ਜਿਹੜੇ ਤੁਹਾਨੂੰ ਨਸ਼ੇ ਸੌਦਾਗਰ ਨੇ ਵੱਡੇ, ਉਹ ਤੁਹਾਨੂੰ ਧਮਕੀਆਂ ਦੇ ਰਹੇ ਨੇ, ਉਹਨਾਂ ਦੇ ਤੁਸੀਂ ਨਾਮ ਮੈਂਸ਼ਨ ਕਰ ਸਕਦੇ ਹੋ?
ਹਾਂਜੀ, ਸਾਰੇ ਹੀ ਹੈ ਤਾਂ ਸਾਰੇ ਹੀ ਨੇ ਜੀ। ਜੇ ਮੈਂ ਨਾਮ ਮੈਂਸ਼ਨ ਕਰਦੀ ਤਾਂ ਮੇਰੇ ਬ੍ਰਦਰ ਨੂੰ ਪੂਰਾ ਹੀ ਖਤਰਾ ਹੈ ਜੀ, ਕਿਉਂਕਿ ਤੇ ਮੈਂ ਨਾਮ ਗੁਪਤ ਹੀ ਰੱਖਣਾ ਚਾਹੁੰਦੀ ਆ, ਕਿਉਂਕਿ ਤਾਂ ਜੇ ਮੈਂ ਨਾਮ ਦੱਸਤੇ ਜੀ, ਉਹ ਤਾਂ ਵਿਚਾਰਾ ਪਹਿਲਾਂ ਹੀ ਇੰਨਾ ਦੁਖੀ ਹੈ ਜੀ।
ਤੇ ਤੁਹਾਨੂੰ ਅੱਜ ਵੀ ਧਮਕੀਆਂ ਦੇ ਰਹੇ ਮਾਰਨ ਦੀਆਂ?
ਬਹੁਤ ਜ਼ਿਆਦਾ ਜੀ, ਮੇਰੇ ਮੋਬਾਈਲ ਦੇ ਵਿੱਚ ਬਹੁਤ ਧਮਕੀਆਂ ਪਈਆਂ ਨੇ, ਜਿਹੜੇ ਵਿੱਚ ਮੈਨੂੰ ਹਰ ਟਾਈਮ ਆਉਂਦੀਆਂ। ਪੰਜ ਦਿਨਾਂ ਦਾ ਮੈਨੂੰ ਟਾਈਮ ਦਿੱਤਾ ਗਿਆ ਵੀ ਪੰਜ ਦਿਨਾਂ ਤੋਂ ਬਾਅਦ ਤਾਂ ਤੂੰ ਦਿਸੇਂਗੀ ਨਹੀਂ, ਨਾ ਤੇਰਾ ਭਰਾ ਦਿਸੂਗਾ। ਜਸਪ੍ਰੀਤ ਸਿੰਘ ਆ ਮੇਰੇ ਭਰਾ ਦਾ ਨਾਮ।
ਠੀਕ ਹੈ ਜੀ।
ਵੀ ਅਸੀਂ ਦੋ ਨੰਬਰ ਦੀ ਪਿਸਟਲ ਨਾਲ ਚੱਕ ਦਿਆਂਗੇ। ਉਹਨਾਂ ਨੇ ਪਹਿਲਾਂ ਵੀ ਬਹੁਤ ਕਾਂਡ ਕੀਤੇ ਹੋਏ ਆ। ਉਹ ਕਹਿੰਦੇ ਸਾਨੂੰ ਕੋਈ ਡਰ ਨਹੀਂ ਗਾ।
ਤੇ ਜਿਹੜੇ ਤੁਹਾਨੂੰ ਕਹਿੰਦੇ ਕਿ ਪੰਜ ਦਿਨ ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਇਹੀ ਗੱਲ ਪੁਲਿਸ ਪ੍ਰਸ਼ਾਸਨ ਕੋਲ ਜਾ ਕੇ ਦੱਸੀ ਆ?
ਸਰ, ਮੈਂ ਐਸਐਚਓ ਬੂਟਾ ਸਿੰਘ ਜੀ ਨੂੰ ਕਾਲ ਵੀ ਲਾਈ ਸੀ। ਉਹਨਾਂ ਨੇ ਇਹ ਗੱਲ ਕਹੀ ਵੀ ਮਤਲਬ ਕਿ ਦੇਖ ਲਾਂਗੇ, ਸੋਚ ਲਾਂਗੇ, ਪਰ ਉਹਨਾਂ ਨੇ ਕੋਈ ਮੁੱਦਾ ਨਹੀਂ ਲਿਆ ਤੇ ਨਾ ਹੀ ਉਹਨਾਂ ਨੇ ਮੈਨੂੰ ਕੋਈ ਅੱਗੇ ਪੁੱਛਿਆ।
ਜਿਹੜੇ ਤੁਸੀਂ ਉਹਨਾਂ ਨੂੰ ਗੁਪਤ ਨਾਮ ਦੱਸੇ ਨੇ ਕਿ ਆਹ ਬੰਦਿਆਂ ਦੀਆਂ ਮੇਰੇ ਕੋਲ ਧਮਕੀਆਂ ਆਈਆਂ ਨੇ, ਮੈਨੂੰ ਕਹਿੰਦੇ ਨੇ ਪੰਜ ਦਿਨਾਂ ਦੇ ਵਿੱਚ ਅਸੀਂ ਤੈਨੂੰ ਮਾਰ ਦਾਂਗੇ, ਹਨਾ, ਕਿ ਉਹਨਾਂ ਪ੍ਰਤੀ ਕੋਈ ਜਾ ਕੇ ਜਾਂ ਉਹਨਾਂ ਨੇ ਕਾਲ ਕੀਤੀ ਹੋਵੇ ਜਾਂ ਕਹਿੰਦੇ ਅਸੀਂ ਜਾਣਦੇ ਹਾਂ ਤੁਹਾਨੂੰ, ਤੁਸੀਂ ਉਹਨਾਂ ਨੂੰ ਗੁਪਤ ਨਾਮ ਦੱਸ ਜਿਹੜੇ ਪੁਲਿਸ ਵਾਲਿਆਂ ਨੂੰ, ਉਹ ਅੱਗੇ ਉਹਨਾਂ ਕੋਲ ਗਏ ਨੇ ਕਿ ਨਹੀਂ ਗਏ?
ਹਾਂਜੀ। ਹਾਂਜੀ। ਦੇਖੋ ਜੀ, ਉਹਨਾਂ ਕੋਲ ਤਾਂ ਮੈਂ ਤਾਂ ਜਾਵਾਂ ਨਾ ਪ੍ਰਸ਼ਾਸਨ ਕੋਲੇ ਤਾਂ ਵੀ ਜੇ ਉਹ ਮੇਰੀ ਸੁਣਵਾਈ ਕਰਨ। ਜਦੋਂ ਉਹੀ ਉਹਨਾਂ ਦੇ ਨਾਲ ਮਿਲੇ ਹੋਏ ਆ, ਇਹ ਕੀ ਪਤਾ ਉੱਥੇ ਜਾਂਦੀ ਨੂੰ ਮੈਨੂੰ ਮਾਰ ਦੇਣ। ਮੈਂ ਦਰਖਾਸਤ ਵੀ ਕੀ ਦੇਣ ਜਾਵਾਂ ਉੱਥੇ?
ਯਾਨੀ ਕਿ ਤੁਹਾਡੇ ਤੁਹਾਡੇ ਪ- ਤੁਹਾਡੇ ਨਾਲ ਤੁਹਾਡੇ ਪਰਿਵਾਰ ਨੂੰ, ਤੁਹਾਡਾ ਇੱਕ ਬੱਚਾ ਵੀ ਹੈਗਾ?
ਹਾਂਜੀ, ਮੇਰਾ ਬੇਟਾ ਵੀ ਹੈਗਾ ਜੀ।
ਠੀਕ ਹੈ।
ਤੇ ਮੇਰੇ ਬ੍ਰਦਰ ਨੂੰ ਜ਼ਿਆਦਾ ਖਤਰਾ ਹੈ ਜੀ। ਮੇਰੇ ਬ੍ਰਦਰ ਨੂੰ ਤਾਂ ਉਹਨਾਂ ਨੇ ਸ਼ਰੇਆਮ ਹੀ ਕਹਿ ਰੱਖਿਆ, ਜਿਹੜਾ ਮਤਲਬ ਕਿ ਜਸਪ੍ਰੀਤ ਸਿੰਘ ਆ, ਵੀ ਅਸੀਂ ਇਹਨੂੰ ਦੋ ਨੰਬਰ ਦੀ ਪਿਸਟਲ ਨਾਲ ਠੋਕ ਦਿਆਂਗੇ ਜਿੱਥੇ ਮਰਜ਼ੀ, ਜਿੱਥੇ ਦੇਖ ਗਿਆ ਸਾਨੂੰ, ਸਾਡੇ ਤਾਂ ਕੋਈ ਭਾਫ ਹੀ ਨੀ ਨਿਕਲ ਸਕਦੀ।
ਹੂੰ।
ਅਸੀਂ ਤਾਂ ਸਿੱਧੀ ਜਿਹੀ ਗੱਲ ਆ, ਇਹੀ ਕੰਮ ਕਰਨ ਵਾਲੇ ਆ।
ਤੁਹਾਡੀ ਮੰਗ ਕੀ ਹੈ ਭਗਵੰਤ ਮਾਨ ਕੋਲੇ, ਪੁਲਿਸ ਪ੍ਰਸ਼ਾਸਨ ਕੋਲੇ?
ਦੇਖੋ ਜੀ, ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਕਹਿਣੀ ਆ, ਨਿਮਰਤਾ ਸਹਿਤ ਬੇਨਤੀ ਕਰਕੇ ਕਹਿਣੀ ਆ, ਡੀਜੀਪੀ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ ਇਹੀ ਰਿਕੁਐਸਟ ਕਰਦੀ ਆ ਕਿ ਵੀ ਉਹ ਮੇਰੀ ਆਵਾਜ਼ ਸੁਣ ਕੇ ਕੋਈ ਮੁੱਦਾ ਲੈਣ, ਕੋਈ ਅਹਿਮ ਫੈਸਲਾ ਲੈਣ, ਕੋਈ ਠੋਸ ਸਬੂਤ ਜਿਹੜੇ ਉਹਨਾਂ ਕੋਲ ਪਏ ਆ। ਮੈਂ ਜੀ ਹੁਣ ਦੇਖੋ, ਪ੍ਰਸ਼ਾਸਨ ਨੂੰ ਪਹਿਲਾਂ ਮੈਂ ਰੱਬ ਮੰਨਿਆ ਸੀ, ਸਾਰਾ ਕੁਝ ਮੰਨ ਕੇ ਹੀ ਇਹਨਾਂ ਕੋਲ ਗਈ ਸੀ। ਜਦੋਂ ਜੀ ਇਹਨਾਂ ਨੇ ਮੇਰੇ ਨਾਲ ਐਂ ਕੀਤੀ, ਇਸ ਟਾਈਮ ਦੇ ਉੱਤੇ ਖਤਰਾ ਜਦੋਂ ਵੱਧ ਗਿਆ, ਇਸ ਤੋਂ ਬਾਅਦ ਜੀ ਮੈਂ ਸਿੱਧੀ ਜਿਹੀ ਗੱਲ ਆ, ਹੁਣ ਕੋਰਟ ਦਾ ਸਹਾਰਾ ਲੈ ਲਿਆ। ਫਿਰ ਮੈਨੂੰ ਇਹ ਹੋ ਗਿਆ ਡਰ ਵੀ ਮੈਨੂੰ ਹੁਣ ਕੋਰਟ ਦੇ ਵਿੱਚ ਹੀ ਜਾਣ 'ਚ ਫਾਇਦਾ, ਵੀ ਪ੍ਰਸ਼ਾਸਨ ਮੇਰੀ ਸੁਣ ਨਹੀਂ ਰਿਹਾ। ਜਦੋਂ ਮੈਂ ਜਾਂਦੀ ਹਾਂ ਜੀ, ਐਸਐਚਓ ਬੂਟਾ ਸਿੰਘ ਕੋਲੇ ਚੱਲ ਜਾਂਦੀ ਆ, ਤਾਂ ਉਹ ਇਹ ਗੱਲ ਕਹਿ ਦਿੰਦੇ ਆ ਵੀ ਤੂੰ ਮਤਲਬ ਕਿ ਵੀ ਮੈਂ ਕਰ ਕੀ ਸਕਦਾ, ਮੈਨੂੰ ਨਾਮ ਦੱਸ ਦੇ। ਨਾਮ ਦੱਸਦੀ ਆ ਤਾਂ ਜੀ ਮੈਨੂੰ ਧਮਕੀਆਂ ਇਹ ਆਉਂਦੀਆਂ ਵੀ ਮੈਨੂੰ ਮੇਰੇ ਬ੍ਰਦਰ ਦੀ ਚਿੰਤਾ ਹੋ ਜਾਂਦੀ ਆ ਵੀ ਰਾਤ ਨੂੰ ਉਹਨੂੰ ਕਦੋਂ ਵੀ ਮਾਰ ਕੇ ਸੁੱਟ ਦੇਣਗੇ। ਮੈਂ ਦੋਨੇ ਪਾਸੇ ਜੀ ਫਸੀ ਪਈ ਆ। ਤਾਂ ਐਸਐਚਓ ਬੂਟਾ ਸਿੰਘ ਪੂਰੇ ਮਾਣ ਨਾਲ ਇਹ ਗੱਲ ਕਹਿ ਰਿਹਾ ਵੀ ਮਤਲਬ ਕਿ ਉਹ ਕਾਂਡ ਨਹੀਂ ਕਰਨਗੇ, ਪਰ ਪਤਾ ਤਾਂ ਉਹਨਾਂ ਨੂੰ ਵੀ ਹੈਗਾ ਹੀ ਹੈ ਜੀ ਵੀ ਕਿਹੜੇ ਕਿਹੜੇ ਬੰਦੇ ਆ, ਕੀ ਕਰ ਰਹੇ ਆ, ਵੀ ਕੀ ਕੀ ਨਸ਼ਾ ਵੇਚ ਰਹੇ ਆ। ਹੋਰ ਤਾਂ ਕੀ ਜੀ, ਤੁਸੀਂ ਐਂ ਦੇਖੋ, ਇੱਥੋਂ ਦੇ ਵਾਈਸ ਪ੍ਰਧਾਨ ਹੈ ਜੱਗਾ ਜਿਹਨੂੰ ਕਿਹਾ ਜਾਂਦਾ, ਅੱਜ ਖੁਦ ਉਹਨੇ ਵੀ ਜੀ ਮੈਨੂੰ ਧਮਕੀ ਦਿੱਤੀ ਹੈ ਸ਼ਰੇਆਮ, ਇਹ ਗੱਲ ਕਹੀ ਆ ਵੀ ਮੈਂ ਤੇਰੇ ਤੇ ਪਰਚਾ ਕਰਾ ਦੂੰਗਾ। ਉਹਨੇ ਜੀ ਸ਼ਰਾਬਾਂ ਪੀ ਪੀ ਕੇ ਜਿਹੜੇ ਮਤਲਬ ਕਿ ਨਸ਼ੇੜੀ ਸੀਗੇ, ਨਸ਼ਾ ਤਸਕਰ ਵੱਡੇ ਲੈਵਲ ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਜੀ ਉਹਨਾਂ ਨੇ ਸ਼ਰੇਆਮ ਦੱਸਿਆ ਵੀ ਇਸ ਤਰੀਕੇ ਨਾਲ ਵੀ ਇਹ ਲੇਡੀਜ਼ ਆ ਜਿਹੜੀ ਤੁਹਾਡੇ ਤੇ ਕਾਰਵਾਈ ਕਰਵਾ ਰਹੀ ਆ। ਮੈਂ ਐਸਐਚਓ ਬੂਟਾ ਸਿੰਘ ਜੀ ਨੂੰ ਕਾਲ ਵੀ ਕੀਤੀ ਹੈ, ਮੇਰੇ ਕੋਲ ਰਿਕਾਰਡਿੰਗ ਵੀ ਪਈ ਆ। ਉਹ ਕਹਿੰਦੇ ਮੈਂ ਉਹਨਾਂ ਦੇ ਛਿੱਤਰ ਮਾਰਦਾ, ਪਰ ਛਿੱਤਰ ਤਾਂ ਕੀ ਮਾਰਨੇ ਸੀਗੇ, ਉਹ ਤਾਂ ਅੱਜ ਉਹਨਾਂ ਨੇ ਮੈਨੂੰ ਹੀ ਧਮਕੀ ਦਿੱਤੀ ਹੈ ਜੀ।